ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ tv Des Punjab, ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਤੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੱਟੀ ਸਾਹਿਬ। ਪੱਟੀ ਸਾਹਿਬ, ਆਖਰਕਾਰ ਮਾਝੇ ਦੀ ਧਰਤੀ ਦੇ ਉੱਤੇ ਹੋਣ ਵਾਲੀ ਜ਼ਿਮਨੀ ਚੋਣ ਦਾ ਐਲਾਨ ਹੋ ਗਿਆ। 11 ਨਵੰਬਰ ਨੂੰ ਵੋਟਾਂ ਪੈਣੀਆਂ, 14 ਤਰੀਕ ਰਿਜ਼ਲਟ ਆ ਜਾਣਾ, 14 ਤਰੀਕ ਪਤਾ ਲੱਗ ਜਾਣਾ ਵੀ ਲੋਕ ਕਿਹੜੀ ਸਿਆਸੀ ਪਾਰਟੀ ਨੂੰ ਹਜੇ ਤੱਕ ਪਿਆਰ ਕਰਦੇ ਆ। ਪਰ ਸਵਾਲ ਇੱਥੇ ਇਹ ਹੈ ਬਈ ਅੰਮ੍ਰਿਤਪਾਲ ਹੋਣਾਂ ਵਾਸਤੇ ਬਹੁਤ ਵੱਡਾ ਇਮਤਿਹਾਨ ਹੈ, ਕਿਉਂਕਿ ਉਹਨਾਂ ਨੇ ਲੋਕ ਸਭਾ ਸੀਟ ਜਿੱਤਣ ਤੋਂ ਬਾਅਦ ਵਾਰਸ ਪੰਜਾਬ ਦੇ ਆਪਣੀ ਪਾਰਟੀ ਦਾ ਐਲਾਨ ਕੀਤਾ ਸੀ। ਹਾਲੇ ਤੱਕ ਉਹਨਾਂ ਵੱਲੋਂ ਕੋਈ ਉਮੀਦਵਾਰ ਜਿਹੜਾ ਉਹ ਚੋਣ ਮੈਦਾਨ 'ਚ ਨਹੀਂ ਉਤਾਰਿਆ ਗਿਆ। ਮੈਂ ਸੁਣ ਰਿਹਾ ਸੀ ਸਰਬਜੀਤ ਸਿੰਘ ਖਾਲਸਾ, ਮੈਂਬਰ ਪਾਰਲੀਮੈਂਟ ਫਰੀਦਕੋਟ, ਉਹ ਕਹਿ ਰਿਹਾ ਵੀ 1-2 ਦਿਨ ਦੇ ਵਿੱਚ ਬਾਪੂ ਜੀ ਜਿਹੜਾ ਉਹ ਨਾਂ ਐਲਾਨ ਕਰ ਦੇਣਗੇ। ਹਾਲਾਂਕਿ ਕਹਿੰਦੇ ਪਹਿਲੀ ਪਸੰਦ ਸਾਡੀ ਬੀਬੀ ਖਾਲੜਾ ਨੇ, ਪਰ ਵੇਖਦੇ ਆ ਬਾਪੂ ਜੀ ਕਿਹਦੀ ਜਿਹੜਾ ਵਾ ਉਹ ਨਾਂ ਦੇ ਉੱਤੇ ਮੋਹਰ ਲਾਉਂਦੇ ਆ। ਸਵਾਲ ਇਹ ਆ ਵੀ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਸਭ ਤੋਂ ਪਹਿਲਾਂ ਕੈਂਡੀਡੇਟ ਅਨਾਉਂਸ ਕੀਤਾ, ਭਾਜਪਾ ਨੇ ਕੀਤਾ ਹੋਇਆ, ਆਮ ਆਦਮੀ ਪਾਰਟੀ ਨੇ ਕੁਝ ਦਿਨ ਪਹਿਲਾਂ ਕਰ ਦਿੱਤਾ, ਇਹ ਵੀ ਸਮਝਦੇ ਆ। ਦੂਜੇ ਪਾਸੇ ਸੀਐਮ ਮਾਨ ਜਿਹੜੇ ਆ ਉਹ 350 ਸਾਲਾ ਸ਼ਹੀਦੀ ਸਮਾਗਮ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹਦੇ ਮੁਤਲਕ ਪੰਥਕ ਆਗੂਆਂ ਦੇ ਨਾਲ, ਪੰਥਕ ਜਿਹੜੇ ਲੀਡਰਸ ਆ ਉਹਨਾਂ ਦੇ ਨਾਲ ਮੁਲਾਕਾਤਾਂ ਕਰ ਰਹੇ ਆ। ਇਹ ਵੀ ਤੁਹਾਤੋਂ ਸਮਝਣ ਦੀ ਕੋਸ਼ਿਸ਼ ਕਰਦੇ ਆ ਵੀ ਇਕੱਲਾ ਸਮਾਗਮਾਂ ਤੱਕ ਹੀ ਆ ਜਾਂ ਕਿਉਂਕਿ ਬਹੁਤ ਸਾਰੇ ਜਿਹੜੇ ਡੇਰੇ ਆ, ਗੁਰਦੁਆਰਾ ਸਾਹਿਬਾਨ ਆ ਜਾਂ ਸੰਪਰਦਾਵਾਂ ਨੇ, ਉਹ ਮਾਝੇ ਦੀ ਧਰਤੀ ਤੇ ਵੀ ਆ, ਵੀ ਉਹਨਾਂ ਕੋਲੋਂ ਕੁਝ ਫੇਵਰ ਜਿਹੜੀ ਆ ਉਹ ਵੀ ਲਈ ਜਾਏਗੀ। ਤੇ ਇੱਕ ਮਾਮਲਾ ਪੱਟੀ ਸਾਹਿਬ ਇਹ ਆ ਵੀ ਸਾਡੇ ਦੇਸ਼ ਦੀ ਸੁਪਰੀਮ ਕੋਰਟ, ਐਪੈਕਸ ਕੋਰਟ ਦੇ ਜਿਹੜੇ ਸਭ ਤੋਂ ਉੱਚੇ ਜਿਨ੍ਹਾਂ ਨੂੰ ਜੱਜ ਕਹਿ ਦਈਏ, ਚੀਫ ਜਸਟਿਸ ਆਫ ਇੰਡੀਆ, ਅੱਜ ਉਹਨਾਂ ਦੇ ਉੱਤੇ ਕਿਸੇ ਨੇ ਜੁੱਤੀ ਮਾਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਬੰਦੇ ਨੂੰ ਉਸ ਨੂੰ ਕਾਬੂ ਕਰ ਲਿਆ ਗਿਆ, ਡਿਟੇਨ ਕਰ ਲਿਆ ਗਿਆ, ਪਰ ਇਹ ਸਾਰਾ ਮਾਮਲਾ ਕੀ ਹੈ? ਗੁੱਸਾ ਜਿਹੜਾ ਉਹ ਚੀਫ ਜਸਟਿਸ ਆਫ ਇੰਡੀਆ ਦੇ ਉੱਤੇ ਕਿਉਂ ਆ ਗਿਆ? ਤੇ ਨਾਲੇ ਕਹਿੰਦੇ ਆ ਵੀ ਹੜ੍ਹਾਂ ਦੇ ਨਾਲ ਜਿਹੜੀ ਮਿੱਟੀ ਆਈ, ਰੇਤਾ ਆਈ ਹੈ, ਇਹਨੇ ਪੰਜਾਬ ਦੀ ਉਸ ਜ਼ਰਖੇਜ਼ ਧਰਤੀ ਦਾ ਬੇੜਾ ਗਰਕ ਕਰ ਦਿੱਤਾ, ਬਹੁਤ ਨੁਕਸਾਨ ਕੀਤਾ। ਤੇ ਪੱਟੀ ਸਾਹਿਬ, ਸਭ ਤੋਂ ਪਹਿਲਾਂ ਆਪਾਂ ਸ਼ੁਰੂਆਤ ਕਰਦੇ ਹਾਂ ਮਾਝੇ ਦੀ ਧਰਤੀ ਤੋਂ, 11 ਨਵੰਬਰ ਤੇ 14 ਨਵੰਬਰ।
ਪਹਿਲੀ ਗੱਲ ਤੇ ਇਹ ਆ ਵੀ ਪਹਿਲੀ ਗੱਲ ਜਿਹੜੀ ਆ ਮਾਝੇ ਦੀ ਧਰਤੀ ਤਰਨ ਤਾਰਨ ਤੋਂ ਜਿਹੜੀ ਬਾਈ ਇਲੈਕਸ਼ਨ ਹੋਣੀ ਸੀਗੀ, ਉਹਦੀ ਤਰੀਕ ਜਿਹੜੀ ਆ ਉਹ 11 ਤਰੀਕ ਨਿਰਧਾਰਤ ਕੀਤੀ ਗਈ ਹੈ ਵੀ 11 ਤਰੀਕ ਨੂੰ ਉਹਦੀ ਨੋਮੀਨੇਸ਼ਨ ਹੋਏਗੀ ਤੇ ਵੋਟ ਪੈਗੀ। 11 ਤਰੀਕ ਨੂੰ ਵੋਟਾਂ ਪੈਣਗੀਆਂ ਤੇ 20 ਤਰੀਕ, 20 ਅਕਤੂਬਰ ਨੂੰ ਇਹਦੀ ਨੋਮੀਨੇਸ਼ਨ ਸ਼ੁਰੂ ਹੋਏਗੀ ਤੇ ਇਹਦੇ ਰਿਜ਼ਲਟ 14 ਤਰੀਕ ਨੂੰ ਹੋਣਗੇ, ਕਿਉਂ ਬਿਹਾਰ ਦੇ ਵਿੱਚ ਦੋ ਗੇੜ ਚੋਣਾਂ ਹੋਣੀਆਂ ਵੇ, ਇੱਕ 6 ਨੂੰ ਵੋਟਾਂ ਪੈਣੀਆਂ ਤੇ ਇੱਕ 11 ਨੂੰ ਪੈਣੀਆਂ ਵਾ।
ਵੋਟ ਪੈ
ਜਿਹੜੀ 6 ਦੀ ਨੋਮੀਨੇਸ਼ਨ ਉੱਤੇ 17 ਅਕਤੂਬਰ ਤੋਂ ਸ਼ੁਰੂ ਹੋਏਗੀ ਤੇ ਜਿਹੜੀ 11 ਨੂੰ ਪੈਣੀ ਆ ਉਹ 20 ਅਕਤੂਬਰ ਤੋਂ ਸ਼ੁਰੂ ਹੋਏਗੀ। ਬਿਹਾਰ ਦੇ ਵਿੱਚ 7 ਕਰੋੜ 43 ਲੱਖ ਵੋਟਰ ਭਾਗ ਲੈਣਗੇ, ਜਿਨ੍ਹਾਂ ਦੇ ਵਿੱਚ 14 ਲੱਖ ਵੋਟਰ ਨਵੇਂ ਨੇ।
ਤੇ ਉੱਥੇ 12 ਜਿਹੜੀਆਂ ਰਾਜਨੀਤਿਕ ਮਾਨਤਾ ਪ੍ਰਾਪਤ ਰਾਜਨੀਤਿਕ ਪਾਰਟੀਆਂ, ਜਿਨ੍ਹਾਂ ਨਾਲ ਕੱਲ੍ਹ ਬਕਾਇਦਾ ਤੌਰ ਤੇ ਜਿਹੜੇ ਸੀਗੇ ਸਾਡੇ ਚੋਣ ਕਮਿਸ਼ਨਰ ਸੰਧੂ ਸਾਹਿਬ ਜਿਹੜੇ ਗਿਆਨਵੇਸ਼ ਤੇ ਇੱਕ ਹੋਰ ਨਾਲ ਮੁਲਾਕਾਤ ਕੀਤੀ,
ਵਿਵੇਕ ਜੋਸ਼ੀ,
ਤੇ ਇਹਨਾਂ ਨੇ ਮੋਟਰ ਮੀਟਿੰਗ ਕਰਨ ਤੋਂ ਬਾਅਦ ਜਿਹੜੇ ਸੀ ਇਹ ਦੱਸ ਦਿੱਤਾ ਵੀ 8.5 ਲੱਖ ਕਰਮਚਾਰੀ ਤਾਇਨਾਤ ਕੀਤੇ ਗਏ ਇਹਦੇ ਤੇ, ਇਹਦੇ ਵਿੱਚ 243 ਸੀਟਾਂ ਨੇ ਤੇ ਇਹਨਾਂ ਦੇ ਵਿੱਚੋਂ 40 ਸੀਟਾਂ ਰਿਜ਼ਰਵ ਨੇ ਤੇ ਦੋ ਗੇੜਾਂ 'ਚ ਇਹ ਚੋਣਾਂ ਹੋਣੀਆਂ, ਕਿਉਂਕਿ ਉੱਥੋਂ ਦੀਆਂ ਵਿਰੋਧੀ ਪਾਰਟੀ ਨੇ ਵੀ ਕਿਹਾ ਸੀ ਵੀ ਇਹ ਦੋ ਗੇੜਾ ਚੋਣਾਂ ਕਰਾਈਆਂ ਜਾਣ ਤਾਂ ਕਿ ਇਹ ਸ਼ਾਂਤੀ ਨਾਲ ਹੋ ਸਕਣ, ਤਾਂ ਇੱਧਰੋਂ ਉੱਧਰ ਤੁਸੀਂ ਆਪਣੇ ਜਿਹੜੇ ਆ ਸਿਕਿਉਰਿਟੀ ਜਿਹੜੀ ਪ੍ਰੋਪਰ ਕੀਤੀ ਜਾ ਸਕਦੀ ਹੈ। ਇੱਕ ਬੂਥ ਦੇ ਉੱਤੇ 1200 ਤੋਂ ਵੱਧ ਵੋਟ ਨਹੀਂ ਹੋਏਗੀ ਤੇ ਜਿਹੜੇ ਬੂਥ ਨੇ ਉਹ ਉੱਪਰ ਨਹੀਂ, ਹਮੇਸ਼ਾ ਗਰਾਊਂਡ ਫਲੋਰ ਤੇ ਬਣਨਗੇ ਸਾਰੇ ਜਿੰਨੇ ਬਣਨਗੇ। ਮੋਬਾਈਲ, ਲੋਕਾਂ ਕੋਲ ਮੋਬਾਈਲ ਹਰ ਕੋਲ ਕਿਸੇ ਕੋਲ ਹੁੰਦਾ। ਅੱਗੇ ਹੁੰਦਾ ਸੀ ਮੋਬਾਈਲ ਆਪਣਾ ਘਰ ਰੱਖ ਕੇ, ਉਹਨੂੰ ਘਰ ਰੱਖਣ ਦੀ ਗੱਲ ਨਹੀਂ, ਕਹਿੰਦੇ ਜਦੋਂ ਤੁਸੀਂ ਵੋਟ ਪਾਉਣ ਜਾਣੇ ਹੋ ਤੁਸੀਂ ਸਟਾਫ ਨੂੰ ਫੜਾ ਦੇਣਾ, ਵੋਟ ਪਾ ਕੇ ਫਿਰ ਵਾਪਸ ਆ ਜਾਣਾ। ਇਸ ਕਰਕੇ ਇਹਨਾਂ ਨੇ ਸਾਰੇ ਪ੍ਰਬੰਧ ਤੇ ਕਰ ਲਏ ਤੇ ਉਹਦੇ ਬਾਰੇ ਬਿਲਕੁਲ ਬਕਾਇਦਾ ਤੌਰ ਤੇ ਸਾਡੇ ਇੱਥੇ 38 ਜ਼ਿਲ੍ਹੇ ਨੇ, ਜਿਨ੍ਹਾਂ ਦਾ ਜਿਹੜਾ ਘੇਰੇ ਘੇਰੇ ਪਹਿਲੇ ਗੇਟ ਤੇ ਦੂਸਰੇ ਗੇਟ ਬਿਲਕੁਲ ਵਿਚਕਾਰਲਾ ਹਿੱਸਾ ਲਿਆ ਉਹਨਾਂ, ਜਿਹੜਾ ਜ਼ਿਆਦਾਤਰ ਸ਼ਹਿਰੀ ਖੇਤਰ। ਹੁਣ ਇਹ ਵੇਖਦੇ ਆ ਤੇ ਇਹਨਾਂ ਦੇ ਨਾਲ 8 ਹੋਰ ਵਿਧਾਨ ਸਭਾ ਦੇਸ਼ ਦੇ ਵਿੱਚ ਜਿਹੜੀਆਂ ਬਾਈ ਉੱਪਰ ਇਲੈਕਸ਼ਨ ਹੋਣੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਪੰਜਾਬ ਦੀ ਆ, ਤਰਨਤਾਰਨ ਦੀ, ਜਿਹਦੀ ਬਕਾਇਦਾ ਤੌਰ ਤੇ ਅਨਾਉਂਸਮੈਂਟ ਹੋ ਚੁੱਕੀ ਹੈ ਤੇ 11 ਤਰੀਕ ਨੂੰ ਉੱਥੇ 11 ਨਵੰਬਰ ਨੂੰ ਵੋਟਾਂ ਪੈਣਗੀਆਂ ਤੇ 14 ਨੂੰ ਬਾਕੀ ਦੇ ਨਾਲ ਹੀ ਰਿਜ਼ਲਟ ਆਉਣਗੇ। ਇਹਦੇ ਵਿੱਚ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਇੱਕ ਮੈਰਿਟ ਹੁੰਦੀ ਹੈ ਤੇ ਇੱਕ ਮੌਕਾ ਪ੍ਰਸਤੀ ਹੁੰਦੀ ਹੈ। ਮੈਰਿਟ ਤੇ ਮੌਕਾ ਪ੍ਰਸਤੀ 'ਚ ਫਰਕ ਹੁੰਦਾ ਵਾ। ਅੱਜ ਦੀ ਡੇਟ ਦੇ ਵਿੱਚ ਜਿਹੜੀ ਹਾਕਮ ਧਿਰ ਆ ਉਹ ਮੌਕਾ ਪ੍ਰਸਤੀ ਵਰਤ ਰਹੀ, ਮੈਰਿਟ ਨਹੀਂ ਵਰਤ ਰਹੀ। ਆਮ ਆਦਮੀ ਪਾਰਟੀ ਨੇ ਹਮੇਸ਼ਾ ਹੀ ਜਿਹੜੀ ਮੌਕਾ ਪ੍ਰਸਤੀ ਦੀ ਗੱਲ ਕੀਤੀ, ਭਾਵੇਂ ਉਹ ਇਲੈਕਸ਼ਨ ਗਿੱਦੜਬਾਹਾ ਦੀ ਹੋਵੇ ਤੇ ਭਾਵੇਂ ਉਹ ਚੱਬੇਵਾਲ ਦੀ ਹੋਵੇ ਤੇ ਭਾਵੇਂ ਉਹ ਜਲੰਧਰ ਪੱਛਮੀ ਦੀ ਹੋਵੇ ਤੇ ਭਾਵੇਂ ਤਰਨਤਾਰਨ ਦੀ ਹੋਵੇ, ਇੱਥੇ ਉਹਨਾਂ ਨੇ ਜਿਹੜੀ ਸੀ ਮੌਕਾ ਪ੍ਰਸਤੀ ਦੀ ਗੱਲ ਕੀਤੀ ਆ। ਉਹਨਾਂ ਦਾ ਇਹ ਨਹੀਂ ਵੀ ਅਸੀਂ ਆਪਣੇ ਜਿਹੜੇ ਸਾਡੇ ਪਾਰਟੀ ਵਰਕਰ ਨੇ ਜਿਹੜੇ ਦਰੀਆਂ ਚੁੱਕਦੇ ਰਹੇ ਨੇ, ਛਿੱਤਰ ਖਾਂਦੇ ਰਹੇ ਨੇ, ਵਿਚਾਰੇ ਮਿਹਨਤ ਕਰਦੇ ਰਹੇ, ਉਹਨਾਂ ਨੂੰ ਟਿਕਟ ਦਿੱਤੀ ਜਾਵੇ, ਉਹਨਾਂ ਦੇ ਬਾਹਰੋਂ ਉਮੀਦਵਾਰ ਲਿਆ ਕੇ। ਕਿਉਂ ਗਿੱਦੜਬਾਹਾ ਦੇ ਵਿੱਚ ਵੀ ਜਿਹੜਾ ਅਕਾਲੀ ਦਲ ਚੋਂ ਉਮੀਦਵਾਰ ਆਇਆ, ਜਲੰਧਰ ਦੇ ਵਿੱਚ ਜਿਹੜਾ ਸੀ ਉਹ ਬੀਜੇਪੀ ਚੋਂ ਉਮੀਦਵਾਰ ਆਇਆ, ਚੱਬੇਵਾਲ ਦੇ ਵਿੱਚੋਂ ਕਾਂਗਰਸ ਚੋਂ ਉਮੀਦਵਾਰ ਆਇਆ ਤੇ ਤਰਨਤਾਰਨ ਦੇ ਵਿੱਚੋਂ ਵੀ ਅਕਾਲੀ ਦਲ ਦਾ ਉਮੀਦਵਾਰ ਬੁਲਾ ਕੇ ਤੇ ਉਹਨੂੰ ਟਿਕਟ ਦਿੱਤੀ ਗਈ ਆ। ਇਹ ਮੌਕਾ ਪ੍ਰਸਤੀ ਹੈ, ਮੈਰਿਟ ਨਹੀਂ। ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਬਕਾਇਦਾ ਤੌਰ ਤੇ ਕਾਂਗਰਸ ਪਾਰਟੀ ਨੇ ਭਾਵੇਂ ਆਪਣੇ ਵੱਲੋਂ, ਅਸੀਂ ਬਾਕੀ ਦੀ ਗੱਲ ਨਹੀਂ ਕਰਦੇ, ਇਕੱਲੀ ਕਾਂਗਰਸ ਪਾਰਟੀ ਵੱਲੋਂ ਥਾਲੀ 'ਚ ਪਰੋਸ ਕੇ ਹਾਕਮ ਧਿਰ ਨੂੰ ਟਿਕਟ ਸੀਟ ਦੇ ਦਿੱਤੀ ਹੈ, ਲੇਕਿਨ ਫਿਰ ਵੀ ਅਸੀਂ ਕਹੋ ਨਾ ਮੈਰਿਟ ਜ਼ਰੂਰ ਖਿਆਲ ਰੱਖੀ, ਮੈਰਿਟ ਕਿਹਦੀ ਬਣਦੀ ਸੀ।
ਮੌਕਾ ਪ੍ਰਸਤ ਨਹੀਂ ਕੀਤੀ ਉਹਨਾਂ। ਇੱਕ ਸੀਟ ਜਿੱਤਣ ਨਾਲ ਜਾਂ ਹਾਰਨ ਨਾਲ ਕਿਸੇ ਨੂੰ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਾ, ਲੇਕਿਨ ਇਹ ਆ ਕਿ ਜੇ ਕਾਂਗਰਸ ਜਿੱਤ ਜਾਂਦੀ ਤੇ ਫਿਰ ਕਾਂਗਰਸ ਕਹਿੰਦੀ ਜੀ ਸੈਮੀ ਫਾਈਨਲ ਜਿੱਤ ਲਿਆ ਸੀ, ਹੁਣ ਸਾਡੀ ਫਾਈਨਲ ਜਿੱਤਣ ਦੀ ਅਸੀਂ ਤਿਆਰੀ ਕਰ ਰਹੇ।
ਬਿਲਕੁਲ, ਇੱਕ ਲਹਿਰ ਜਿਹੀ ਬਣ ਜਾਣੀ ਸੀ, ਫਿਰ ਲੋਕਾਂ ਨੂੰ ਇੱਕ ਅੰਦਾਜ਼ਾ ਜਿਹਾ ਹੋ ਜਾਣਾ ਸੀ ਵੀ 2027 ਚ ਕਿਵੇਂ ਚੱਲਣਾ।
ਦੂਸਰੇ ਪਾਸੇ ਸਰਬਜੀਤ ਸਿੰਘ ਹੋਰਾਂ ਨੂੰ ਪਤਾ ਨਹੀਂ, ਮੇਰੇ ਖਿਆਲ ਜ਼ਿਆਦਾ ਤੇ ਸਮਝ ਨਹੀਂ ਆਈ ਜਾਂ ਫਿਰ ਕੰਨ ਬੋਲਿਆ ਵੀ ਬੀਬੀ ਪਰਮਜੀਤ ਕੌਰ ਖਾਲੜਾ ਠੋਕ ਵਜਾ ਕੇ ਕਹਿ ਚੁੱਕੀ ਆ ਵੀ ਮੈਂ ਕੋਈ ਇਲੈਕਸ਼ਨ ਨਹੀਂ ਲੜਨੀ। ਜਿਹੜੀ ਉਹਦੀ ਪਾਰਟੀ ਆ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ, ਉਹਨਾਂ ਦੇ ਮੁਖੀ ਹਰਮਨ ਸਿੰਘ ਸਰਹਾਲੀ ਤੇ ਬਕਾਇਦਾ ਤੌਰ ਤੇ ਐਡਵੋਕੇਟ ਜਗਦੀਪ ਸਿੰਘ ਰੰਧਾਵਾ ਵੀ ਕਹਿ ਚੁੱਕੇ ਨੇ ਪ੍ਰੈਸ ਨੂੰ ਜਾਰੀ ਕਰਕੇ ਵੀ ਬੀਬੀ ਖਾਲੜਾ ਭਵਿੱਖ ਵਿੱਚ ਕਿਸੇ ਪ੍ਰਕਾਰ ਦੀ ਕੋਈ ਚੋਣ ਨਹੀਂ ਲੜੀ। ਜੇ ਅਜੇ ਵੀ ਸਰਬਜੀਤ ਨੂੰ ਸਮਝ ਨਹੀਂ ਆਉਂਦੀ ਤੇ ਫਿਰ ਮੈਂ ਸੋਚਦਾ ਵੀ ਜਾਂ ਤੇ ਕਿਸੇ ਨਸ਼ੇ 'ਚ ਗੱਲ ਕਰੀ ਜਾਂਦਾ ਭਗਵੰਤ ਮਾਨ ਨੂੰ, ਜਾਂ ਫਿਰ ਵੈਸੇ ਹੀ ਉਹਨੂੰ ਇਹ ਆ ਵੀ ਅਜੇ ਵੀ ਬੀਬੀ ਪਰਮਜੀਤ ਖਾਲੜਾ ਹੀ ਜਿੱਤਿਆ ਵੀ ਉਹੀ ਹੋਰ ਕੋਈ ਉਮੀਦਵਾਰ ਨਹੀਂ ਹੋਏਗਾ। ਦੂਸਰੀ ਚੀਜ਼,
ਨਹੀਂ, ਉਹਨਾਂ ਨੂੰ ਜਿਹੜਾ ਟੀਵੀ ਚੈਨਲ ਵਾਲਾ ਪੱਤਰਕਾਰ ਸੀ ਉਹਨੇ ਪੁੱਛਿਆ ਸੀਗਾ ਵੀ ਕੀ ਬੀਬੀ ਖਾਲੜਾ ਤੁਹਾਡੀ ਪਹਿਲੀ ਪਸੰਦ ਆ? ਉਹਨਾਂ ਨੇ ਕਿਹਾ ਹੈ ਤੇ ਉਹ ਹੈ, ਪਰ ਦੇਖਦੇ ਆ ਇੱਕ ਦੋ ਦਿਨ ਦੇ ਵਿੱਚ ਕਹਿੰਦੇ ਬਾਪੂ ਜੀ ਅਨਾਉਂਸ ਕਰਨਗੇ।
ਦੂਸਰੀ ਚੀਜ਼, ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਖਾਸ ਇਹ ਹੈ ਵੀ ਇੱਥੇ ਸੰਨੀ ਦੇ ਪਰਿਵਾਰ ਚੋਂ ਕੋਈ ਨਾ ਕੋਈ ਚੋਣ ਲੜੇ, ਉਹਦੀ ਪਤਨੀ ਲੜੇ, ਉਹਦਾ ਸੰਨੀ ਦਾ ਲੜਨਾ ਬਹੁਤੀ ਗੱਲ ਬਣਦੀ ਨਹੀਂ, ਕਿਉਂ ਜੇ ਸੰਨੀ ਹਾਰਦਾ ਤੇ ਇੱਕ ਬੇਇੱਜ਼ਤੀ ਹੁੰਦੀ, ਜੇ ਸੰਨੀ ਦੇ ਪਰਿਵਾਰ ਚੋਂ ਹਾਰਦਾ ਫਿਰ ਸੰਨੀ ਥੋੜ੍ਹੀ ਲੜੀ ਇਲੈਕਸ਼ਨ। ਤੇ ਜੇ ਸੰਨੀ ਦੇ ਪਰਿਵਾਰ ਦੇ ਵਿੱਚ ਉਹਦੀ ਪਤਨੀ ਜਾਂ ਉਹਦਾ ਭਰਾ ਚੋਣ ਲੜਦੇ ਆ ਤੇ ਫਿਰ ਮੈਂ ਸੋਚਦਾ ਵੀ ਬਾਕੀ ਸਾਰੀਆਂ ਪਾਰਟੀਆਂ ਇੱਕ ਮੰਚ ਤੇ ਇਕੱਠੀ ਹੋ ਜਾਣਗੀਆਂ ਤੇ ਇਸ ਸੀਟ ਦੇ ਉੱਤੋਂ ਸਭ ਤੋਂ ਵੱਧ ਰੋਲ ਜਿਹੜਾ ਵਾ ਉਹ ਆਦੇਸ਼ ਪ੍ਰਤਾਪ ਕੈਰੋਂ ਦਾ ਹੋਵੇਗਾ। ਆਦੇਸ਼ ਪ੍ਰਤਾਪ ਕੈਰੋਂ ਜਿਹੜੀ ਆ ਉਹ ਆਪਣੀ ਪੁਰਾਣੀ ਯਾਰੀ ਪਾਲਦੇ ਹਰਮੀਤ ਸੰਧੂ ਨਾਲ ਕਿ ਠੋਕ ਵਜਾ ਕੇ ਮਦਦ ਕਰਦੇ। ਜੇ ਕਿਤੇ ਆਦੇਸ਼ ਪ੍ਰਤਾਪ ਕੈਰੋਂ ਉੱਥੇ ਸਿਰ ਡਾਹ ਕੇ ਚੋਣ ਲੜ ਲੈਣ ਤੇ ਇਹ ਕਦੀ ਵੀ ਸੀਟ ਨਹੀਂ ਹਾਰਦੇ। ਪਰ ਮੈਂ ਇਹ ਦੱਸ ਦਿਆਂ, 2002 ਦੇ ਵਿੱਚ ਜਦੋਂ ਹਰਮੀਤ ਨੇ ਆਜ਼ਾਦ ਚੋਣ ਲੜੀ ਸੀ, ਉਦੋਂ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੇ ਫਾਦਰ ਸੁਰਿੰਦਰ ਸਿੰਘ ਕੈਰੋਂ ਨੇ ਸਿਰ ਡਾਹ ਕੇ ਮਦਦ ਕੀਤੀ ਤੇ ਜਿਤਾਇਆ ਸੀ ਇਹਨੂੰ, ਆਜ਼ਾਦ ਉਮੀਦਵਾਰ ਜਿੱਤਿਆ ਸੀ। 2007 ਦੇ ਵਿੱਚ ਆਦੇਸ਼ ਪ੍ਰਤਾਪ ਨੇ ਫਿਰ ਸੀਟ ਇਹਨੂੰ ਜਿਹੜੀ ਸੀ ਅਕਾਲੀ ਦਲ ਦੀ ਵਾਰਤੀ, ਮੁੜ ਕੇ ਇਹਦੀ ਯਾਰੀ ਪੈ ਗਈ ਸੁਖਬੀਰ ਬਾਦਲ ਨਾਲ ਸਿੱਧੀ। ਫਿਰ 12 ਚ ਵੀ ਉਹਨੂੰ ਸੀਟ ਲਈ, 17 ਚ ਵੀ ਲਈ ਤੇ 22 ਚ ਵੀ ਲਈ। 12 ਚ ਜਿੱਤ ਗਿਆ ਤੇ 17 ਤੇ 22 ਚ ਹਾਰ। ਹੁਣ ਇਸ ਵੇਲੇ ਸਿਰਫ ਇੱਕੋ ਹੀ ਆ ਵੀ ਇਹਨਾਂ ਕੋਲੇ ਉਮੀਦਵਾਰ ਕੰਮ ਦਾ ਕਿਹੜਾ। ਇਸ ਵੇਲੇ ਲੋਕਾਂ ਦੇ ਚਰਚਾ ਦੀ ਗੱਲ ਕਰਦੇ ਆ ਆਪਾਂ, ਸੰਦੀਪ ਸੰਨੀ ਦੀ ਗੱਲ ਕਰਦੇ ਆ ਜਾਂ ਉਹਦੇ ਪਰਿਵਾਰ ਦੀ ਗੱਲ ਕਰਦੇ ਆ, ਉਹਦੀ ਚਰਚਾ ਜ਼ਰੂਰ ਹੈਗੀ ਹੈ।
ਕਿਉਂ ਇਸ ਹਲਕੇ ਦੇ ਵਿੱਚ ਲੋਕ ਪੀੜਤ ਬਹੁਤ ਨੇ ਪੁਲਿਸ, ਜਿਹੜੇ ਪੀੜਤ ਨੇ ਉਹ ਤੇ ਠੋਕ ਵਜਾ ਕੇ ਨਹੀਂ ਸਾਹਮਣੇ ਰੱਖ ਕੇ ਮੋਹਰਾਂ ਲਾਉਣਗੇ ਵੀ ਅਸੀਂ ਸੰਨੀ ਦੇ ਪਰਿਵਾਰ ਨੂੰ ਵੋਟ ਪਾਈ, ਅਸੀਂ ਕਿਸੇ ਨੂੰ ਹੋਰ ਨਹੀਂ ਪਾਣੀ। ਲੇਕਿਨ ਹਾਕਮ ਜਿਹੜੀ ਆ ਉਹ ਆਪਣੇ ਹਰ ਪ੍ਰਕਾਰ ਦੇ ਹੱਥ ਕੰਡੇ ਵਰਤੂਗੀ। ਉਹ ਜਿਵੇਂ ਕਿਹਾ ਵਾ ਬਕਾਇਦਾ ਤੌਰ ਤੇ ਸਿਸੋਦੀਏ ਸਾਮ ਦਾਮ ਦੰਡ ਭੇਟ ਸਭ ਕੁਝ ਵਰਤਣਾ ਸੀ, ਉਹ ਸਾਰੇ ਹੱਥ ਕੰਡੇ ਅਪਣਾਊਗੀ। ਅੱਜ ਦੀ ਡੇਟ ਦੇ ਵਿੱਚ ਜਿਸ ਤਰੀਕੇ ਨਾਲ ਬਕਾਇਦਾ ਤੌਰ ਤੇ ਉੱਥੇ ਜਿਹੜੇ ਜਿੰਨੀਆਂ ਗ੍ਰਾਂਟਸ ਨੇ ਉਹਨਾਂ ਪਿੰਡਾਂ ਸਰਪੰਚ ਦਿੱਤੀਆਂ ਜਾ ਰਹੀਆਂ ਜਿਹੜੇ ਉਸ ਹਲਕੇ ਚ ਆਉਂਦੇ ਨੇ।
ਹੂੰ
ਹੁਣ ਜੇ ਕਿਤੇ ਖੁਦਾ ਨਾ ਖਾਸਤਾ ਸੰਨੀ ਦੇ ਪਰਿਵਾਰ 'ਚ ਜੇ ਕੋਈ ਉਮੀਦਵਾਰ ਬਣ ਜਾਂਦਾ ਤੇ ਉਹ ਜਿੱਤ ਜਾਂਦਾ ਵਾ, ਫਿਰ ਸਮਝ ਲਓ ਵੀ ਭਗਵੰਤ ਮਾਨ ਦੀ ਕੁਰਸੀ ਵੀ ਖਤਰੇ 'ਚ ਪੈ ਸਕਦੀ।
ਹੂੰ
ਅਗਲੇ ਕਹਿਣਗੇ ਮਾਨ ਸਾਹਿਬ ਹੁਣ ਤੁਹਾਡੇ ਖੰਭ ਕੁਤਰੇ ਗਏ ਆ, ਹੁਣ ਤੁਸੀਂ ਪ੍ਰਵਾਸ ਭਰਨ ਦੀ ਜਿਹੜੀ ਆ ਹਿੰਮਤ ਨਹੀਂ ਰੱਖਦੇ, ਛੱਡ ਦਿਓ ਖਹਿੜਾ, ਆ ਜਾਓ ਘਰ ਨੂੰ ਵਾਪਸ ਤੁਸੀਂ। ਇਸ ਕਰਕੇ ਭਗਵੰਤ ਮਾਨ ਵਾਸਤੇ ਇਹ ਵਕਾਰ ਦੀ ਸੀਟ ਹੈ ਤਰਨ ਤਾਰਨ ਵਾਲੀ।
ਅੱਛਾ ਭੱਟੀ ਸਾਹਿਬ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਕੈਰੋਂ ਪਰਿਵਾਰ ਜਿਹੜਾ ਉਹ ਕਿੰਗ ਮੇਕਰ ਬਣ ਸਕਦਾ ਜੇ ਉਹ ਸਿਰ ਡਾਹ ਕੇ ਲੜਨ ਤੇ ਜਿਹਦੇ ਵੱਲ ਉਹ ਹੋ ਗਏ ਉਹ ਚੋਣ ਜਿੱਤ ਸਕਦਾ। ਹੁਣ ਕੈਰੋਂ ਪਰਿਵਾਰ ਤੇ ਜਿਹੜਾ ਉਹ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੇ ਨਾਲ ਹੈ, ਅਗਰ ਹਰਪ੍ਰੀਤ ਸਿੰਘ ਜੀ ਦਿਲੀ ਇੱਛਾ ਵੀ ਸੰਨੀ ਜਾਂ ਉਹਨਾਂ ਦੇ ਪਰਿਵਾਰ ਚੋਂ ਕੋਈ ਲੜੇ ਤਾਂ ਫੇਰ ਤੇ ਮੁਕਾਬਲਾ ਫਸਵਾਂ ਬਣ ਜਾਊਗਾ, ਫੇਰ ਤੇ ਜਿੱਤ ਵੀ ਸਕਦੇ ਆ, ਫਿਰ ਪੁਨਰ ਸੁਰਜੀਤ ਅਕਾਲੀ ਦਲ ਦਾ ਪਹਿਲਾ ਉਮੀਦਵਾਰ ਜਿੱਤ ਜੂ।
ਵੇਖੋ ਕਿੰਗ ਮੇਕਰ ਬਣ ਜਾਂਦਾ, ਲੇਕਿਨ ਮੈਂ ਤੁਹਾਨੂੰ ਇਹ ਗੱਲ ਕਹਿਤੀ ਵੀ ਹਰਮੀਤ ਸੰਧੂ ਨਾਲ ਉਹਨਾਂ ਦੀ ਪੁਰਾਣੀ ਦੋਸਤੀ ਆ, ਪੁਰਾਣੇ ਰਿਸ਼ਤੇ ਨੇ, ਪੁਰਾਣੇ ਸਭ ਕੁਝ ਹੈਗਾ, ਉਹਦੇ ਕਰਕੇ ਹੋ ਸਕਦਾ ਵੀ ਉਨੀ ਠੋਕ ਵਜਾ ਕੇ ਮਦਦ ਨਾ ਕਰ ਸਕਣ। ਲੇਕਿਨ ਸੰਨੀ ਦਾ ਜੇ ਪਰਿਵਾਰ ਆ ਗਿਆ ਤੇ ਫਿਰ ਮੈਨੂੰ ਉਮੀਦ ਆ ਵੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਸਿਰ ਡਾਹ ਕੇ ਮਦਦ ਕਰ ਸਕਦਾ, ਉਹਨਾਂ ਦੀ ਪਤਨੀ ਆ ਕੇ ਤੇ ਕੰਪੇਨ ਕਰੇ, ਇਹ ਕਰੇ, ਸਾਰੇ ਕੰਪੇਨ ਰਲ ਕੇ ਕਰਦੇ ਆ ਤੇ ਉਹਦੇ ਸਿੱਟੇ ਬੜੇ ਉਸਾਰੂ ਨਿਕਲਣਗੇ ਜੀ।
ਤੇ ਭੱਟੀ ਸਾਹਿਬ, ਫਿਰ ਮੁੱਖ ਮੰਤਰੀ ਸਾਹਿਬ ਹਾਲਾਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਮਾਗਮ ਨੂੰ ਸਮਰਪਿਤ ਪੰਜਾਬ ਸਰਕਾਰ ਜਿਹੜੇ ਪ੍ਰੋਗਰਾਮ ਕਰਾ ਰਹੀ ਹੈ ਉਹਨਾਂ ਦੇ ਸਬੰਧ ਦੇ ਵਿੱਚ ਮੁਲਾਕਾਤਾਂ ਕਰਦੇ ਆ, ਕੀ ਇਹਨਾਂ ਮੁਲਾਕਾਤਾਂ ਦਾ ਪੰਥਕ ਸਿਆਸਤ ਤੇ ਕੋਈ ਫਰਕ ਪਏਗਾ? ਕੀ ਪੰਥਕ ਸਿਆਸਤ ਨੂੰ ਵੀ ਜੋ ਥੋੜਾ ਜਿਹਾ ਜਿਹੜਾ ਉਹ ਛੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਪੰਥਕ ਸਿਆਸਤ ਇਸ ਤਰ੍ਹਾਂ ਜੀ ਵੇਖੋ, ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਬਣੀਆਂ ਨੇ, ਭਾਵੇਂ ਕੈਪਟਨ ਅਮਰਿੰਦਰ ਸਿੰਘ ਦੀ ਕਾਂਗਰਸ ਸਰਕਾਰ ਸੀ, ਜੇ ਉਹਨਾਂ ਨੇ 2006 ਦੇ ਵਿੱਚ ਬਕਾਇਦਾ ਤੌਰ ਤੇ ਮਨਾਈ ਸੀ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਸਮਾਗਮ ਦਾ 400 ਸਾਲਾ ਮਨਾਇਆ ਸੀ ਤੇ ਉਹਨਾਂ ਤਰਨ ਤਾਰਨ ਮਨਾਇਆ ਸੀ। ਜੇ ਖਾਲਸਾ ਪੰਥ ਦੀ ਸਿਰਜਣਾ ਸੀਗੇ 1999 ਦੇ ਵਿੱਚ ਤੇ ਅਕਾਲੀ ਸਰਕਾਰ ਸੀ ਪੰਜਾਬ ਦੇ ਵਿੱਚ, ਕੇਂਦਰ ਨਾਲ ਮਿਲ ਕੇ ਮਨਾਇਆ ਸੀ।
ਤੇ ਜੇ ਹੁਣ ਇਹ ਮਨਾ ਲੈਣਗੇ ਆਪਣੀ 350 550 ਸਾਲਾਂ ਤੇ 350 ਸਾਲਾਂ ਤੇ ਕਿਸੇ ਨੂੰ ਕੀ ਇਤਰਾਜ਼? ਸ਼੍ਰੋਮਣੀ ਕਮੇਟੀ ਨੇ ਬੜੀ ਕਾਵਾ ਰੌਲੀ ਪਾਈ ਸੀ ਵੀ ਅਸੀਂ ਨੁਮਾਇੰਦਾ ਜਮਾਤ, ਅਸੀਂ ਫਲਾਣੀ ਗੱਲ। ਮੈਂ ਨਾ ਨੁਮਾਇੰਦਾ ਜਮਾਤ ਦੀ ਨੌ ਨਿਹਾਲ ਜਥੇਬੰਦੀ ਜ਼ਰੂਰ ਹੈਗੀ, ਨੁਮਾਇੰਦਾ ਹੁੰਦੀ ਜਿਹੜੀ ਸਾਰੀ ਸਾਰੀ ਕੌਮ ਦੀ ਨੁਮਾਇੰਦਗੀ ਕਰਦੀ ਹੈ। ਤੁਸੀਂ ਇਹ ਸ਼੍ਰੋਮਣੀ ਕਮੇਟੀ ਸਾਰੀ ਕੌਮ ਦੀ ਨੁਮਾਇੰਦਗੀ ਨਹੀਂ ਕਰਦੀ ਹੈ। ਦਾਅਵੇ ਕਰੀ ਜਾਂਦੇ ਨੇ। 55 ਲੱਖ ਵੋਟ ਬਣਦੀ ਹੈ, 23 ਲੱਖ ਵੋਟ ਪੈਂਦੀ ਹੈ, 23 ਦੇ ਵਿੱਚੋਂ 11 10 ਇੱਕ ਲੈ ਜਾਂਦਾ ਵਾ, 12 13 ਇੱਕ ਲੈ ਜਾਂਦਾ ਵਾ, 13 ਵਾਲਾ ਜਿਹੜਾ ਕਾਬਜ਼ ਹੋ ਜਾਂਦਾ, 10 ਵਾਲਾ ਹਟ ਜਾਂਦਾ। 10 ਲੱਖ ਵੋਟ ਤੋਂ ਇਹਨਾਂ ਖਿਲਾਫ ਹੈਗੇ ਆ ਨਾ। ਤੇ 3 ਕਰੋੜ ਦੇ ਵਿੱਚੋਂ ਜੇ ਤੁਸੀਂ ਕਹੋ ਜੀ ਅਸੀਂ 13 ਲੱਖ ਵੋਟ ਲੈ ਕੇ ਸਿੱਖਾਂ ਦੀ ਨੁਮਾਇੰਦਾ ਜਮਾਤ ਬਣ ਜਾਏ, ਤੇ ਮੇਰੇ ਖਿਆਲ ਕੋਈ ਐਡੂ ਵੱਡੀ ਮੂਰਖਪਨ ਹੋ ਹੀ ਨਹੀਂ ਸਕਦਾ ਕਿਸੇ ਦਾ। ਇਹਨਾਂ ਨੇ ਬੜੀ ਕੋਸ਼ਿਸ਼ ਕੀਤੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਮੁੱਖ ਮੰਤਰੀ ਨੂੰ ਜਿਹੜਾ ਦਬਾ ਲਈਏ, ਅਸੀਂ ਦਬਾ ਕੇ ਕਹਿ ਦਈਏ ਵੀ ਸਾਡੇ ਅੱਗੇ ਤੁਸੀਂ ਕਰ ਨਹੀਂ ਸਕਦੇ, ਤੁਸੀਂ ਮਨਾ ਨਹੀਂ ਸਕਦੇ। ਇਹਨਾਂ ਦੀ ਫੂਕ ਦਿੱਲੀ ਵਾਲਿਆਂ ਕੱਢ ਕੇ ਰੱਖ, ਹੁਣ ਇਹ ਬੋਲਣ ਜੋਗੇ ਨਹੀਂ ਰਹੇ। ਨਾਲੇ ਵੇਖੋ, ਗੁਰੂ ਸਾਹਿਬ ਦੇ ਜਿਹੜੇ ਜਨਮ ਦਿਹਾੜੇ ਨੇ, ਸ਼ਹੀਦੀ ਦਿਹਾੜੇ ਨੇ, ਉਹਨਾਂ ਦੇ ਇਹੋ ਜਿਹੇ ਦਿਹਾੜੇ ਨੇ, ਉਹ ਤੇ ਦੁਨੀਆ ਭਰ ਸਿੱਖ ਮਨਾਈ ਜਾਂਦੇ। ਕਿਹਨੂੰ ਕਿਹਨੂੰ ਰੋਕੋਗੇ ਤੁਸੀਂ ਵੀ ਸਾਨੂੰ ਪੁੱਛਿਆ ਕਿ ਮਨਾਓ ਨਾ ਤੁਸੀਂ? ਇਹਨਾਂ ਨੂੰ ਮਰਿਆਦਾ ਦਾ ਨਹੀਂ ਪਤਾ ਜੀ, ਫਲਾਣਾ ਨਹੀਂ ਪਤਾ। ਮਰਿਆਦਾ ਤੁਸੀਂ ਘਰ ਬਣਾਈ ਆਪਣੇ? ਇਸ ਕਰਕੇ ਜਿਹੜੀ ਇਹਨਾਂ ਮੀਟਿੰਗ ਕੀਤੀ ਹੈ ਸੰਤਾਂ ਮਹਾਂਪੁਰਖਾਂ ਨਾਲ, ਸਿਰਫ ਕੀਤੀ ਇਸੇ ਕਰਕੇ, ਤੇ ਉਹੀ ਸੰਤ ਮਹਾਂਪੁਰਖ ਜਿਹੜੇ ਇਹਦੀ ਕਮੇਟੀ ਉਹਨਾਂ ਦੀ ਮੀਟਿੰਗ ਜਾਂਦੇ ਨੇ ਭੂਰੀ ਵਾਲੇ। ਭੂਰੀ ਵਾਲੇ ਜਿੱਥੋਂ ਤੱਕ ਮੈਂ ਕਹਿੰਦਾ ਹੁਣ ਭਾਵੇਂ ਗਾਤਰੇ ਪਾ ਦੇ, ਗਾਤਰਾ ਵੀ ਨਹੀਂ ਪਾਉਂਦੇ, ਕਛਹਿਰਾ ਵੀ ਨਹੀਂ ਪਾਉਂਦੇ, ਲੰਗੋਟ ਬੰਨ੍ਹਦੇ ਹੁੰਦੇ ਸੀ, ਗਾਤਰਾ ਨਹੀਂ ਪਾਉਂਦੇ, ਹੁਣ ਪਾਉਂਦੇ ਵੱਖਰੀ ਗੱਲ। ਅੱਜ ਦੀ ਡੇਟ ਦੇ ਵਿੱਚ ਦਰਬਾਰ ਸਾਹਿਬ ਦੀ ਜਿੰਨੀ ਵੀ ਸੇਵਾ ਵਾ, ਪਰਕਰਮਾ ਦੀ ਸੇਵਾ, ਸਭ ਚੌਧਰੀ ਨੇ ਉੱਥੇ। ਕਿਉਂ? ਤੁਸੀਂ ਜਾਓ, ਮਿਲੋ ਉਹਨਾਂ ਨੂੰ, ਦੱਸੋ ਮੈਂ ਪੱਤਰਕਾਰ ਹਾਂ, ਤੁਸੀਂ 2 ਮਿੰਟ ਬੈਠੋ ਨਾ ਖਰੋਦ ਕਰਕੇ ਫਿਰ ਤੁਹਾਨੂੰ ਸੱਚਾਈ ਦੱਸ ਦੇਣਗੇ ਵੀ ਕਿਉਂ ਸਾਨੂੰ ਸੇਵਾ ਮਿਲ ਰਹੀ, ਦੱਸ ਦੇਣਗੇ ਤੁਹਾਨੂੰ। ਇਸ ਕਰਕੇ ਜਿਹੜੀ ਗੱਲ ਜਿਹੜੀ ਉਹਨਾਂ ਬੁਲਾਈ ਮੀਟਿੰਗ ਨੂੰ ਗੁਨਾਹ ਨਹੀਂ ਕੀਤਾ। ਜੇ ਉਹ 350 ਮਨਾ ਰਹੇ, 350 ਸਾਲਾਂ ਮਨਾ ਰਹੇ, ਤੇ ਮਨਾਉਣ ਦਾ ਅਧਿਕਾਰ ਉਹਨਾਂ ਨੂੰ, ਸਾਰੀ ਦੁਨੀਆ ਮਨਾਉਂਦੀ। ਮੈਂ ਤੇ ਕਹਿੰਦਾ ਵੀ ਹਿੰਦੂ ਵੀ ਮਨਾਉਣ, ਮੁਸਲਮਾਨ ਵੀ ਮਨਾਉਣ, ਸਭ ਨੂੰ ਮਨਾਉਣਾ ਚਾਹੀਦਾ। ਇੱਥੇ ਇੱਕ ਯਾਤਰਾ ਕੱਢੀ ਸੀ ਜੀ, ਯਾਤਰਾ ਦਾ ਨਾਂ ਵੀ ਵੇਖਿਆ ਗਿਆ ਸੀ ਰੇਣ, ਜਿੱਦਾਂ ਇੱਦਾਂ ਹੋਇਆ ਸੀ ਵੀ ਕਹਿਣ ਤੋਂ ਭਾਵ ਇਹ ਹੈ ਵੀ ਗੁਰੂ ਸਾਹਿਬ ਦੀ ਜਿਹੜੀ ਇਹਨਾਂ ਨੇ ਕੁਰਬਾਨੀ ਕੀਤੀ ਸੀ ਉਹਦਾ ਮੁੱਲ ਤਾਰਨ ਦੀ ਗੱਲ ਕੀਤੀ ਸੀ ਵੀ ਅਸੀਂ ਉਹਦਾ ਰਿਣ ਉਤਾਰ ਰਹੇ, ਅਸੀਂ ਕਰਜ਼ਾ ਉਤਾਰ ਰਹੇ, ਰਿਣ ਉਤਾਰ ਯਾਤਰਾ। ਕੀ ਗੁਰੂ ਤੇਗ ਬਹਾਦਰ ਸਾਹਿਬ ਜੀ ਕੋਈ ਰਿਣ ਉਤਾਰ ਸਕਦਾ ਕੋਈ? ਤੇ ਸ਼੍ਰੋਮਣੀ ਕਮੇਟੀ ਸਵਾਗਤ ਕਰਨੀ ਸੀ ਉਹਨਾਂ ਦਾ। ਜੇ ਚਾਰ ਜਥੇਬੰਦੀਆਂ ਹਿੰਦੂ ਉੱਠ ਕੇ ਕਰਦੇ ਤਾਂ ਸਵਾਗਤ ਕਰ ਰਹੇ ਉਹਨਾਂ ਦੇ, ਬਿਲਕੁਲ ਠੀਕ ਕਰ ਰਹੇ ਹੋ ਤੁਸੀਂ ਜੀ। ਅਸੀਂ ਕਹਿੰਦੇ ਉਹਦਾ ਰਿਣ, ਉਹਨਾਂ ਦਾ ਕਰਜ਼ਾ ਤਾਂ ਉਤਾਰਿਆ ਜਾ ਹੀ ਨਹੀਂ ਸਕਦਾ, ਕੋਈ ਵੀ ਨਹੀਂ ਉਤਾਰ ਸਕਦਾ ਉਹਨੂੰ, ਭਾਵੇਂ ਗੁਰੂ ਅਰਜਨ ਦੇਵ ਦੀ ਸ਼ਹਾਦਤ ਹੋਵੇ ਤੇ ਭਾਵੇਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਹੋਵੇ।
ਇਸ ਕਰਕੇ ਸ਼੍ਰੋਮਣੀ ਕਮੇਟੀ ਨੂੰ ਕੋਈ ਅਧਿਕਾਰ ਨਹੀਂ ਵੀ ਕਿਸੇ ਦੇ ਕੰਮ 'ਚ ਅੜਚਣ ਪਾਉਣ ਦਾ, ਉਹ ਆਪਣਾ ਕੰਮ ਕਰੇ। ਉਹ ਨੌ ਨਿਹਾਲ ਜਥੇਬੰਦੀ ਜ਼ਰੂਰ, ਨੁਮਾਇੰਦਾ ਜਮਾਤ ਨਹੀਂ। ਤੇ ਪੰਜਾਬ ਸਰਕਾਰ ਨੂੰ ਗੁਰੂ ਸਾਹਿਬ ਦਾ ਦਿਹਾੜਾ ਮਨਾਉਣ ਦਾ ਪੂਰਾ ਪੂਰਾ ਅਧਿਕਾਰ ਹੈ ਜੀ। ਜੀ
ਭੱਟੀ ਸਾਹਿਬ, ਆਪਾਂ ਗੱਲ ਕਰਦੇ ਹਾਂ Chief Justice of India BR Gavai ਸਾਹਿਬ ਅੱਜ ਜਦੋਂ ਅਦਾਲਤ ਦੇ ਵਿੱਚ ਪਹੁੰਚਦੇ ਆ, ਆਪਣੀ ਬੈਂਚ ਦੇ ਉੱਤੇ ਬਿਰਾਜਮਾਨ ਹੁੰਦੇ ਆ, ਤਾਂ ਇੱਕ ਸ਼ਖਸ ਜਿਹੜਾ ਵਕੀਲ ਹੀ ਦੱਸਿਆ ਜਾਂਦਾ, ਉਹ ਉਹਨਾਂ ਦੇ ਉੱਤੇ ਜੁੱਤੀ ਮਾਰਨ ਦੀ ਕੋਸ਼ਿਸ਼ ਕਰਦਾ। ਇਹ ਪੂਰਾ ਮਾਮਲਾ ਕੀ ਹੈ? ਹਾਲਾਂਕਿ ਉਸ ਵਿਅਕਤੀ ਨੂੰ ਕਾਬੂ ਕਰ ਲਿਆ ਜਾਂਦਾ, ਤੇ ਵਿਅਕਤੀ ਜਿਹੜਾ ਇਹ ਕੌਣ ਆ ਤੇ ਇਹਦੇ ਪਿੱਛੇ ਦੀ ਮਨਸ਼ਾ ਕੀ ਸਾਹਮਣੇ ਪਤਾ ਲੱਗੀ ਹੈ ਜੀ?
ਪਹਿਲੀ ਗੱਲ ਤੇ ਇਹ ਜਿਹੜਾ ਵਿਅਕਤੀ ਹੈ ਨਾ ਜੀ, ਇਸ ਵਿਅਕਤੀ ਦਾ ਨਾਮ ਰਕੇਸ਼ ਕਿਸ਼ੋਰ ਆ। ਇਹਨੇ ਇੱਕ ਪਟੀਸ਼ਨ ਪਾਈ ਸੀ ਵੀ ਮਹਾਰਾਸ਼ਟਰ ਦੇ ਵਿੱਚ ਇੱਕ ਬਕਾਇਦਾ ਤੌਰ ਤੇ ਵਿਸ਼ਨੂੰ ਜੀ ਦਾ ਮੰਦਿਰ ਆ, ਜਿਹੜਾ ਮੁਗਲਾਂ ਦੇ ਟਾਈਮ ਤੇ ਕੋਈ 9ਵੀਂ ਤੋਂ ਲੈ ਕੇ ਤੇ 12ਵੀਂ ਸਦੀ ਤੱਕ ਉਹ ਮੰਦਿਰ ਜਿਹੜਾ ਤੋੜਿਆ ਗਿਆ। ਉਹਦੀ ਜਿਹੜੀ ਹੈ ਧੌਣ ਤੱਕ ਹੈਗਾ, ਸਿਰ ਨਹੀਂ ਹੈਗਾ ਉਸ ਮੂਰਤੀ ਦਾ, ਵਿਸ਼ਨੂੰ ਦੀ ਮੂਰਤੀ ਦਾ। ਤੇ ਮਰਿਆਦਾ ਦੇ ਅਨੁਸਾਰ ਜਿੱਥੇ ਮੂਰਤੀ ਪੂਰੀ ਬਣੀ ਨਹੀਂ, ਉੱਥੇ ਬਕਾਇਦਾ ਤੌਰ ਤੇ ਪੂਜਾ ਨਹੀਂ ਹੋ ਸਕਦੀ। ਇਹ ਜਿਹੜਾ ਵਕੀਲ ਆ ਇੱਕ ਪਟੀਸ਼ਨ ਪਾਉਂਦਾ ਤੇ ਪਟੀਸ਼ਨ ਦੇ ਵਿੱਚ ਇੱਕ ਬੇਨਤੀ ਕਰਦਾ ਜੀ ਮੇਰੀ ਪਟੀਸ਼ਨ ਤੇ ਗੌਰ ਫਰਮਾਇਆ ਜਾਵੇ ਤੇ ਸਾਨੂੰ ਉਹ ਮੂਰਤੀ ਜਿਹੜੀ ਹੈ ਨਾ ਉਹਦੀ ਜਿਹੜੀ ਉੱਪਰਲਾ ਹਿੱਸਾ ਬਣਾਉਣ ਦੀ ਆਦੇਸ਼ ਜਾਰੀ ਕੀਤੇ ਜਾਣ ਤਾਂ ਕਿ ਲੋਕ ਉੱਥੇ ਪੂਜਾ ਕਰ ਸਕਣ। ਹੁਣ ਜਿਹੜੀ ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਉੱਤੇ ਯੂਨੈਸਕੋ ਦੇ ਅਧੀਨ ਹੋਈ ਮੂਰਤੀ ਆ। ਤੁਹਾਨੂੰ ਪਤਾ ਹੋਏਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਯੂਨੈਸਕੋ 'ਚ ਲਿਆਉਣ ਦੀ ਗੱਲ ਕੀਤੀ ਸੀ ਤੇ ਉਦੋਂ ਗੱਲ ਇਹ ਚੱਲੀ ਸੀ ਵੀ ਲੈ ਉਹਦੇ ਤੇ 41 ਲੱਖ ਰੁਪਈਆ ਇੱਕ ਸੰਸਥਾ ਸੀ ਉਹਨੂੰ ਦੇ ਦਿੱਤਾ ਸੀ sgpc ਨੇ, ਤੇ ਅਸੀਂ ਉਹ ਵਾਪਸ ਆਉਣਾ ਨਹੀਂ ਸੀ, ਉਹ ਅਸੀਂ ਉਹਦਾ ਜਿਹੜਾ ਸੀ ਉਹ ਘਾਟਾ ਸਹਿ ਕੋਈ ਗੱਲ। ਲੇਕਿਨ ਹੋਇਆ ਜੇ ਉਹਦੇ ਯੂਨੈਸਕੋ ਦੇ ਅੰਡਰ ਇਹ ਜਾਂਦਾ ਤੇ ਦਰਬਾਰ ਸਾਹਿਬ ਦੇ ਉੱਪਰ ਦੀ ਕੋਈ ਜਹਾਜ਼ ਵੀ ਨਹੀਂ ਉੱਡ ਸਕਦਾ, ਅੱਜ ਵੀ ਨਹੀਂ ਉੱਡਦਾ ਵੈਸੇ ਤੇ ਜਹਾਜ਼ ਵੀ ਨਹੀਂ ਉੱਡ ਸਕਦਾ, ਕਿਸੇ ਪ੍ਰਕਾਰ ਦਾ ਕੋਈ ਅਟੈਕ ਨਹੀਂ ਕਰ ਸਕਦਾ, ਤੇ ਉਹਦੇ ਵਿੱਚ ਕਿਸੇ ਪ੍ਰਕਾਰ ਦੀ ਕੋਈ ਤਬਦੀਲੀ ਕਰਨੀ ਹੁਣ ਤੇ ਤਰ੍ਹਾਂ ਦੇ ਜਿਹੜੇ ਅਨਪੜ੍ਹ ਜਿਹੇ ਮੈਨੇਜਰ ਲਏ ਉਹ ਸਭ ਕੁਝ ਕਰੀ ਜਾਂਦੇ ਆ ਨਾ, ਕੋਈ ਤਬਦੀਲੀ ਕਰਨੀ ਉਹ ਯੂਨੈਸਕੋ ਦੇ ਹੁਕਮ ਬਗੈਰ ਨਹੀਂ ਕੀਤੀ ਜਾ ਸਕਦੀ, ਉਹਦੀ ਸਹਿਮਤੀ ਬਗੈਰ ਨਹੀਂ ਕੀਤੀ ਜਾ ਸਕਦੀ। ਆਹ ਨਹੀਂ ਕਾਰ ਵਾਲੇ ਬਾਬੇ ਜਿਹੜੀ ਮਰਜ਼ੀ ਟੈਲੀਫੋਨ ਤੇ ਜਿਹੜੀ ਮਰਜ਼ੀ ਲਾ ਦਿੱਤੀ, ਬਿਲਕੁਲ ਨਹੀਂ ਕਰ ਸਕਦੇ। ਹੁਣ ਉਹ ਜਿਹੜੀ ਦਰਬਾਰ ਸਾਹਿਬ ਸੀਗੇ ਉਹ ਫਿਰ ਜਿਹੜਾ ਸੀ ਜਦੋਂ ਪੁੱਛਿਆ ਵੀ ਸਾਡਾ ਵਰਲਡ ਹੈਰੀਟੇਜ ਨੰਬਰ ਕੀ ਹੋਊਗਾ, ਉਹ ਕਹਿੰਦੇ 35 ਨੰਬਰ ਹੋਊਗਾ। ਫਿਰ ਸਿੱਖਾਂ ਨੇ ਕਹਿਤਾ ਸੀ ਨਹੀਂ, ਸਾਡੇ ਵਾਸਤੇ ਅਜੂਬਾ ਨਹੀਂ, ਅਜੂਬਿਆਂ ਦਾ ਅਜੂਬਾ, ਇਹ ਪਹਿਲੇ ਨੰਬਰ ਤੇ ਜੇ ਇਹਦਾ ਨੰਬਰ ਲੈ ਕੇ ਆਉਂਦੇ ਤੇ ਫਿਰ ਤੇ ਠੀਕ ਆ, ਅਦਰਵਾਈਜ਼ ਨਹੀਂ। ਫਿਰ ਉਹ ਛੱਡਤਾ ਸੀ ਪ੍ਰੋਜੈਕਟ ਵਿੱਚ ਹੀ।
ਹੁਣ ਇਹ ਜਿਹੜੀ ਮੂਰਤੀ ਆ, ਇਸ ਮੂਰਤੀ ਦੇ ਉੱਤੇ ਵੀ ਬਕਾਇਦਾ ਤੌਰ ਤੇ ਉਹਨਾਂ ਨੇ ਇੰਨੀ ਗੱਲ ਕਹਿ ਦਿੱਤੀ ਹੈ ਵੀ ਜਿਹੜੇ ਸਾਡੇ ਮਾਨਯੋਗ, ਜਿਹੜੇ ਸਾਡੇ ਯੂਨੈਸਕੋ ਆ ਉਹ ਵੀ, ਤੇ ਜਿਹੜੀ ਸਾਡੀ ਬਕਾਇਦਾ ਤੌਰ ਤੇ ਪੁਰਾਤੱਤਵ ਵਿਭਾਗ ਉਹਨੇ ਵੀ ਕਿਹਾ ਵੀ ਤੁਸੀਂ ਕਿਸੇ ਪ੍ਰਕਾਰ ਦੀ ਕੋਈ ਤਬਦੀਲੀ ਨਹੀਂ ਕਰ ਸਕਦੇ। ਤੇ ਜਸਟਿਸ ਸਾਹਿਬ, ਜਸਟਿਸ BR ਗਵਾਈ ਨੇ, ਉਹਨਾਂ ਨੇ ਇਹ ਗੱਲ ਕਹੀ, ਪਟੀਸ਼ਨ ਇਹ ਕਹਿ ਕੇ ਖਾਰਜ ਕਰਤੀ ਵੀ ਸਾਡੇ ਅਧਿਕਾਰ ਖੇਤਰ 'ਚ ਨਹੀਂ ਇੱਕ ਤੇ ਆਉਂਦਾ, ਤੇ ਤੁਸੀਂ ਜਾਣਾ ਤੇ ਪੁਰਾਤੱਤਵ ਵਿਭਾਗ ਕੋਲ ਜਾਓ, ਨਾਲੇ ਜੇ ਕਿਤੇ ਵੇਖੋ ਵਿਸ਼ਨੂੰ ਭਗਵਾਨ ਤੇ ਆਪ ਸਰਵ ਵਿਆਪਕ ਜਾ ਕੇ ਅਰਦਾਸ ਕਰੋ ਵੀ ਬਣਾ ਲੈਣਗੇ ਆਪੇ ਆਪਣੀ ਮੂਰਤੀ ਉੱਥੇ। ਸ਼ਾਇਦ ਇਹ ਟਿੱਪਣੀ ਨਾ ਵੀ ਕਰਦੇ ਤਾਂ ਵੀ ਕਲਚਰ ਥੱਲੇ, ਪਰ ਉਹਨਾਂ ਟਿੱਪਣੀ ਕੀਤੀ। ਹੁਣ ਉਹਨਾਂ ਦੀ ਟਿੱਪਣੀ ਤੋਂ ਬਾਅਦ ਹਰ ਕੰਮ ਤੇ ਮੱਚਣਾ ਹੀ ਮੱਚਣਾ ਸੀਗਾ। ਉਹਨਾਂ ਦੀ ਟਿੱਪਣੀ ਤੋਂ ਬਾਅਦ ਹਰ ਕੰਮ ਆਈਦਾ ਵਾ। ਤੇ ਇਹ ਜਿਹੜਾ ਵਕੀਲ ਨੇ ਸੋਚਿਆ ਵੀ ਮੇਰੀ ਪਟੀਸ਼ਨ ਤੇ ਸੁਣਨ ਨੂੰ ਖਾ ਜੂਗੀ, ਤੇ ਕਿਤੇ ਚਰਚਾ ਹੀ ਨਹੀਂ ਹੋਈ।
ਹੂੰ
ਹੁਣ ਚਰਚਾ ਕਿਵੇਂ ਕਰਾਉਣੀ ਆਪਾਂ? ਚਰਚਾ ਕਰਾਉਣ ਲਈ ਬਕਾਇਦਾ ਤੌਰ ਤੇ ਉਹਨਾਂ ਨੇ ਫਿਰ ਜਾ ਕੇ ਅੱਜ ਆਪਣਾ ਬੂਟ ਲਾਹ ਕੇ ਤੇ ਗਵਈ ਸਾਹਿਬ ਤੇ ਸੁੱਟਣ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਨੂੰ ਉਸੇ ਵੇਲੇ ਸਿਕਿਉਰਿਟੀ ਵਾਲੇ ਫੜ ਲਿਆ ਤੇ ਬਾਹਰ ਲੈ। 2011 ਦਾ ਸੁਪਰੀਮ ਕੋਰਟ ਦੇ ਵਿੱਚ ਵਕੀਲ ਰਜਿਸਟਰਡ ਆ, 14 ਸਾਲ ਹੋ ਗਏ ਤੇ ਇਹਨੇ ਸਨਾਤਨ ਧਰਮ ਦੇ ਹੱਕ 'ਚ ਨਾਅਰੇਬਾਜ਼ੀ ਵੀ ਕੀਤੀ ਉੱਥੇ। ਇਹਦਾ ਮਤਲਬ ਵੀ ਸਿੱਧੀ ਗੱਲ ਵੀ ਆਰਐਸ ਦਾ ਬੰਦਾ ਉਹ ਵੀ ਨੱਥੂ ਰਾਮ ਗੋਡਸੇ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀਗਾ। ਚਲੋ ਗਵਈ ਸਾਹਿਬ ਕੋਈ ਸੁਣਵਾਈ ਕਰ ਰਹੇ ਸੀ, ਉਹਨੇ ਕਿਹਾ ਜੀ ਮੇਰੇ ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਹੈਗਾ, ਤੁਸੀਂ ਸੁਣਵਾਈ ਜਾਰੀ ਰੱਖੋ ਤੁਸੀਂ। ਉਹ ਸੁਣਵਾਈ ਜਾਰੀ ਰਹੀ ਉੱਥੇ ਅੰਦਰ। ਹੁਣ ਗਵਈ ਸਾਹਿਬ ਇੱਕ ਅਜਿਹੇ ਵਿਅਕਤੀ ਨੇ ਜਿਨ੍ਹਾਂ ਪਹਿਲਾਂ ਅਨਾਉਂਸਮੈਂਟ ਕੀਤੀ, ਜਿਨ੍ਹਾਂ ਦੀ ਅਗਲੇ ਮਹੀਨੇ ਨਵੰਬਰ 'ਚ ਰਿਟਾਇਰਮੈਂਟ, ਉਹਨਾਂ ਇੰਨੀ ਗੱਲ ਕਹੀ ਆ ਕਿ ਮੈਂ ਕੋਈ ਵੀ ਸਰਕਾਰੀ ਅਹੁਦਾ ਨਹੀਂ ਲੈਣਾ। ਇੱਕ ਬੜੀ ਵੱਡੀ ਗੱਲ ਸੀ ਇਹਨਾਂ ਵਾਸਤੇ। ਹੁਣ ਜਦੋਂ ਇਹਨੇ ਸੁੱਟੀ ਜੁੱਤੀ, ਹੋ ਸਕਦਾ ਇਹਨੂੰ ਰਾਜ ਸਭਾ ਮੈਂਬਰ ਮਿਲ ਜੇ, ਇਹਨੂੰ ਕੋਈ ਚੇਅਰਮੈਨ ਨਹੀਂ ਮਿਲ ਜੇ, ਤੇ ਬੀਜੇਪੀ ਸੋਚੇ ਵੀ ਤੁਸੀਂ ਬਹੁਤ ਵਧੀਆ ਕੰਮ ਕੀਤਾ ਯਾਰ, ਕੋਈ ਗੱਲ ਨਹੀਂ, ਆਓ ਜੀ ਆਇਆਂ ਨੂੰ, ਆਰਐਸਐਸ ਬਹੁਤ ਵਧੀਆ ਕੰਮ ਕੀਤਾ ਤੁਸੀਂ। ਕਿਉਂ? ਮੈਂ ਤੁਹਾਨੂੰ ਦੋ ਐਗਜ਼ਾਮਪਲਾਂ ਦਿੰਦਾ ਜੀ ਇਤਿਹਾਸ।
ਜੀ।
ਇੰਦਰਾ ਗਾਂਧੀ ਜਦੋਂ ਗ੍ਰਿਫਤਾਰੀ ਹੁੰਦੀ ਆ ਦੇਸਾਈ ਸਰਕਾਰ ਦੇ ਵੇਲੇ, ਤੇ ਉਦੋਂ ਦੋ ਪਾਂਡੇ ਭਰਾ ਹੁੰਦੇ ਆ, ਉਹ ਬੁੱਕਲਾਂ ਜਿਹੀਆਂ ਮਾਰਦੇ, ਜਿਹੜੇ ਉੱਤੇ ਲਿਖੇ ਸੀ ਚਾਦਰਾਂ ਜਿਹੀਆਂ ਉੱਤੇ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਲਿਖਿਆ ਸੀ। ਉਹ ਇੱਕ ਜਹਾਜ਼ ਅਗਵਾ ਕਰ ਲੈਂਦੇ ਇੰਡੀਅਨ ਏਅਰਲਾਈਨ ਦਾ, ਉਹਨੂੰ ਅਗਵਾ ਕਰਕੇ ਰਾਜਾ ਸੰਸੀ ਏਅਰਪੋਰਟ ਤੇ ਲਿਆਉਂਦੇ,
ਅੰਮ੍ਰਿਤਸਰ।
ਇੱਥੇ ਉਹ ਫੜੇ ਜਾਂਦੇ ਨੇ। ਜਦੋਂ ਫੜੇ ਜਾਂਦੇ ਆ ਤੇ ਉਹਨਾਂ ਨੇ ਇੱਕੋ ਹੀ ਗੱਲ ਕਹੀ ਵੀ ਇੰਦਰਾ ਗਾਂਧੀ ਦਾ ਧੱਕਾ ਕੀਤਾ ਯਾਰ, ਅਸੀਂ ਉਹਦੇ ਕਰਕੇ ਜਹਾਜ਼ ਅਗਵਾ ਕੀਤਾ ਸੀ, ਇੰਦਰਾ ਗਾਂਧੀ ਧੱਕਾ ਨਹੀਂ ਹੋਣ ਦੇਣਾ ਸੀ।
ਮਨਜੀਤ ਸਿੰਘ ਉਰਫ ਮੁਸੀਬਤ ਸਿੰਘ ਜਹਾਜ਼ ਅਗਵਾ ਇੱਕ ਸੇਬ ਨਾਲ ਕਰਦਾ ਤੇ ਉਹਨੂੰ ਜਹਾਜ਼ ਤੋਂ ਉਤਰਦੇ ਅਰਸਾ ਹੀ ਗੋਲੀ ਮਾਰ ਕੇ ਏਅਰਪੋਰਟ ਤੇ ਮਾਰ ਦਿੱਤਾ ਜਾਂਦਾ ਕਿ ਉਹ ਸਿੱਖ ਸੀਗਾ। ਇਹ ਹਿੰਦੂ ਸਨ ਜਿਨ੍ਹਾਂ ਦੀ ਪੂਰੀ ਪੁਸ਼ਤਪਨਾਹੀ ਕੀਤੀ ਗਈ ਤੇ ਜ਼ਮਾਨਤਾਂ ਵੀ ਮਿਲੀਆਂ। 1980 ਚ ਫਿਰ ਇੰਦਰਾ ਗਾਂਧੀ ਆਉਂਦੀ ਤੇ ਇੰਦਰਾ ਗਾਂਧੀ ਇੱਕ ਭਰਾ ਨੂੰ ਬਕਾਇਦਾ ਤੌਰ ਤੇ ਕੇਂਦਰ 'ਚ ਮਿਨਿਸਟਰ ਬਣਾਉਂਦੀ ਤੇ ਦੂਸਰੇ ਨੂੰ ਸੈਂਟਰਲ ਚੇਅਰਮੈਨ ਬਣਾਉਂਦੀ ਹੈ। ਇਹ ਨਿਆਮਤਾਂ ਬਖਸ਼ੀਆਂ ਸੀ ਉਸ ਟਾਈਮ ਦੇ ਉੱਤੇ ਜਹਾਜ਼ ਅਗਵਾ ਕਰਨ ਤੇ ਪੋਸਿਬਿਲਿਟੀ ਵੀ ਜਿਹਨੇ ਜੁੱਤੀ ਸੁੱਟੀ ਆ ਵੀ ਇਹਨੂੰ ਵੀ ਤੁਹਾਨੂੰ ਕੋਈ ਨਿਆਮਤ ਮਿਲ ਜਾਵੇ ਤੇ ਸੁੱਟੀ ਇਸੇ ਕਰਕੇ ਹੋਵੇ, ਸੁੱਟਣ ਦੀ ਕੋਸ਼ਿਸ਼ ਕਰ ਕੀਤੀ ਹੋਵੇ ਮੈਨੂੰ ਕੋਈ ਨਿਆਮਤ ਮਿਲ ਜਾਵੇ, ਨਾਲੇ ਮੈਂ ਚਰਚਾ ਚ ਆ ਜਾਵਾਂ। ਹੁਣ ਜਿਹੜਾ ਉਹ ਮੰਦਰ ਆ ਵਿਸ਼ਨੂੰ ਜੀ ਦਾ, ਵਿਸ਼ਨੂੰ ਜੀ ਦੇ ਮੰਦਰ ਦੇ ਵਿੱਚ 19ਵੀਂ ਸਦੀ ਦੇ ਵਿੱਚ ਬਕਾਇਦਾ ਤੌਰ ਤੇ ਇੱਕ ਅੰਗਰੇਜ਼ ਜਾਂਦਾ ਤੇ ਉਦੋਂ ਉੱਥੇ ਖਜੂਰਾਂ ਦੇ ਦਰਖਤ ਬੜੇ ਹੁੰਦੇ, ਇਸੇ ਕਰਕੇ ਉਹਨੂੰ ਖਜੂਰ ਮੰਦਰ ਵੀ ਕਿਹਾ ਜਾਂਦਾ। ਲੋਕ ਜਾਂਦੇ ਨੇ, ਵੇਖ ਕੇ ਆ ਜਾਂਦੇ, ਪੂਜਾ ਨਹੀਂ ਕਰਦੇ ਕੋਈ। ਭਾਈ ਤੁਹਾਡਾ ਪੁਰਾਤੱਤਵ ਵਿਭਾਗ, ਤੁਹਾਡੀ ਸਰਕਾਰ, ਤੁਸੀਂ ਬਣਾਉਣਾ ਬੁਲਾਓ, ਤੁਹਾਨੂੰ ਮਨਾ ਨਹੀਂ ਕੋਈ ਕਰਦਾ ਕੋਈ। ਤੇ ਜਸਟਿਸ ਸਾਹਿਬ ਨੇ ਕਿੰਨੀ ਗੱਲ ਕਹੀ, ਸਾਡਾ ਸਮਾਂ ਨਾ ਖਰਾਬ ਕਰੋ ਇਹੋ ਜਿਹੇ ਕੇਸ ਲਿਆ ਕੇ, ਇਹ ਕੰਮ ਸਾਡੇ ਨਹੀਂ ਹੈਗੇ। ਇਸ ਕਰਕੇ ਉਹ ਵਕੀਲ ਨੇ ਜਿਹੜੀ ਜੁੱਤੀ ਸੁੱਟੀ ਸੀ, ਮੰਦਭਾਗੀ ਗੱਲ ਸੀਗੀ। ਤੁਹਾਨੂੰ ਪਤਾ ਹੋਏਗਾ ਇੱਕ ਵਾਰੀ ਉੱਥੇ ਪਾਣੀ ਆ ਗਿਆ ਸੀ ਹੇਮਕੁੰਟ ਸਾਹਿਬ ਵਾਲੇ ਪਾਸੇ, ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਉਹਨਾਂ ਨੇ ਕਾਹਨ ਸਿੰਘ ਪੰਨੂ ਨੂੰ ਭੇਜਿਆ ਸੀ ਉੱਥੇ, ਪੰਨੂ ਸਾਹਿਬ ਤੁਸੀਂ ਜਾਓ ਉੱਥੇ ਜਾ ਕੇ ਵੇਖੋ ਤੇ ਆਪਣੇ ਲੋਕਾਂ ਦੀ ਮਦਦ ਕਰੋ। ਇਹ ਗਏ ਸੀ ਉੱਥੇ, ਲੋਕੀ ਸਰਕਾਰ ਨੂੰ ਗਾਲਾਂ ਕੱਢਦੇ ਸੀ, ਪੰਨੂ ਨੂੰ ਗਾਲਾਂ ਕੱਢਦੇ। ਪੰਨੂ ਕਹਿੰਦਾ ਭਾਈ ਸਾਨੂੰ ਗਾਲਾਂ ਤੁਸੀਂ ਕੱਢਦੇ ਕਿਉਂ ਕੱਢਦੇ ਜੇ, ਜਿਹੜੀ ਗੱਲ ਕਰਨੀ ਉਹ ਨਾ ਕਰੋ ਜਿਹਦੇ ਮੱਥਾ ਟੇਕਣ ਆਏ ਹੋ ਤੁਸੀਂ। ਇੰਨੀ ਗੱਲ ਕਹਿਣ ਦੇ ਉੱਤੇ ਪੰਨੂ ਦੀ ਉਹਨਾਂ ਉਹ ਜੁੱਤੀ ਪਰੇਡ ਕੀਤੀ, ਉਹ ਛਿੱਤਰ, ਤੂੰ ਕੌਣ ਇੰਨੀ ਗੱਲ ਕਰਨ ਵਾਲਾ, ਉਹਨੂੰ ਵਿਚਾਰੇ ਹੱਥ ਜੋੜ ਕੇ ਮਾਫੀ ਮੰਗ ਕੇ ਜਾਨ ਛਡਾਉਣੀ ਪਈ ਸੀ, ਉਹ ਵੀ ਆਰਮੀ ਵਿੱਚ ਪਈ। ਤੇ ਫਿਰ ਮੈਂ ਸਾਡੀ ਕਰਤੂਤ ਆ। ਤੇ ਫਿਰ ਪਰਚੇ ਵੀ ਦਰਜ ਹੋਏ ਤੇ ਉਹ ਬੰਦਿਆਂ ਦੀ ਫਿਰ ਜੂਤ ਪਤਾਨੇ ਵੀ ਕਾਫੀ ਆ ਤੇ ਫੜੇ ਵੀ ਗਏ ਸੀ ਤੇ ਮੁਕੱਦਮੇ ਵੀ ਚੱਲੇ ਸੀ ਉਹਨਾਂ ਬੰਦਿਆਂ ਦੇ ਉੱਤੇ, ਪੰਜਾਬ 'ਚ ਲੈ ਕੇ ਚਲਾਏ ਸੀ। ਇਸ ਕਰਕੇ ਅਸੀਂ ਸੋਚਦੇ ਵੀ ਇਹੋ ਜਿਹੀਆਂ ਗੱਲਾਂ 'ਚ ਤੁਸੀਂ ਆਪਣਾ ਸਮਾਂ ਵਿਅਰਥ ਨਾ ਗਵਾਓ। ਜਿਹੜੀ ਗੱਲ ਗਵਾਈ ਸਾਹਿਬ ਨੇ ਕਹੀ ਵੀ ਬੜੇ ਮੰਦਰ ਹੈਗੇ ਨੇ, ਪੂਜਾ ਕਰਨ ਜਾ ਕੇ ਕਰ ਲਓ, ਕੋਈ ਗੱਲ ਨਹੀਂ। ਲੇਕਿਨ ਪੁਰਾਤਨ ਵਿਭਾਗ ਕਹਿੰਦਾ ਇਹ 'ਚ ਕੋਈ ਰਦੋ ਬਦਲ ਨਹੀਂ ਕੀਤੀ ਜਾ ਸਕਦੀ, ਫਿਰ ਤੁਸੀਂ ਕਿਵੇਂ ਕਰ ਸਕਦੇ? ਸਰਕਾਰ ਦੇ ਗੱਲ ਪਹੁੰਚ ਕੇ ਸਰਕਾਰ ਕਰਾਵੇ ਕਹਿ ਕੇ ਉਹਨਾਂ ਨੂੰ। ਜੀ।
ਤੇ ਭੱਟੀ ਸਾਹਿਬ, PAU ਦੇ ਵਿਗਿਆਨੀ ਇਹ ਕਹਿ ਰਹੇ ਆ ਵੀ ਪੰਜਾਬ ਜਿਹੜਾ ਆਪਣੀ ਮਿੱਟੀ ਕਰਕੇ, ਧਰਤੀ ਕਰਕੇ ਜਾਣਿਆ ਜਾਂਦਾ, ਕਹਿੰਦੇ ਆ ਹੜ੍ਹਾਂ ਤੋਂ ਬਾਅਦ ਜਿਹੜੀ ਰੇਤਾ ਆ ਗਈ, ਜਿਹੜੀ ਗਾਰ ਆ ਗਈ, ਕਹਿੰਦੇ ਇਹ ਤੇ ਮਿੱਟੀ ਜਿਹੜੀ ਆ ਇਹ ਪੋਲੂਟਡ ਹੋ ਗਈ, ਖਰਾਬ ਹੋ ਗਈ ਆ, ਉਨੀ ਜ਼ਰਖੇਜ਼ ਨਹੀਂ ਰਹੀ।
ਪਹਿਲੀ ਗੱਲ ਤਾਂ ਮੈਂ ਇਹ ਦੱਸ ਦਿਆਂ, ਉਹ ਠੀਕ ਕਹਿ ਰਹੇ ਨੇ, ਕਿਉਂਕਿ ਪਹਿਲੇ ਦਿਨ ਹੀ ਯੂਨੀਵਰਸਿਟੀ ਨੇ ਗੱਲ ਕਹੀ ਸੀ ਵੀ ਤੁਸੀਂ ਮਤ ਸੋਚੋ ਵੀ ਜਿਹੜੀ ਪਹਾੜਾਂ ਤੋਂ ਮਿੱਟੀ ਆਈ ਆ ਉਹ ਸਾਡੀ ਫਰਟਾਈਲ ਮਿੱਟੀ ਹੋਊਗੀ, ਇਹ ਤੁਹਾਨੂੰ ਜਿਹੜੀ ਆ ਉਹ ਫਰਟਾਈਲ ਵੀ ਹੋ ਸਕਦੀ ਤੇ ਖੰਡਰ ਵੀ ਬਣਾ ਸਕਦੀ। ਹੁਣ ਟੈਸਟ ਕਰਕੇ ਉਹਨਾਂ ਰਿਪੋਰਟ ਭੇਜੀ ਵੀ ਇਹ ਵਾਕਈ ਖੰਡਰ ਵਾਲੀ ਮਿੱਟੀ ਆ, ਇਹਦੀ ਵਰਤੋਂ ਨਾ ਕੀਤੀ ਜਾਵੇ ਤੇ ਇਹਦਾ ਆਉਣ ਵਾਲੇ ਸਮੇਂ ਤੇ ਝਾੜ ਤੇ ਫਰਕ ਪਏਗਾ ਸਾਡੀਆਂ ਫਸਲਾਂ ਦੇ ਉੱਤੇ। ਜੇ ਪੀਯੂ ਦੀ ਟੈਸਟ ਕਰਕੇ ਕਿਹਾ ਤਾਂ ਸਾਨੂੰ ਉੱਤੇ ਗੌਰ ਹੋਣਾ ਚਾਹੀਦਾ ਤੇ ਫਿਰ ਚੰਗੀ ਤਰ੍ਹਾਂ ਸਫਾਈ ਕਰਨੀ ਚਾਹੀਦੀ ਉੱਤੋਂ, ਤਾਂ ਕਿ ਥੱਲੋਂ ਸਾਡੀ ਅਸਲੀ ਫਰਟਾਈਲ ਜਿਹੀ ਮਿੱਟੀ ਨਿਕਲ ਆਵੇ ਜਿੱਥੇ ਪਹਿਲਾਂ ਅਸੀਂ ਖੇਤੀ ਕਰਦੇ ਰਹੇ। ਇਹ ਨਾ ਹੋਵੇ ਤੇ ਅਸੀਂ ਰੱਖ ਲਈ ਪਹਾੜਾਂ ਵਾਲੀ ਆ ਗਈ, ਰੱਖ ਲਓ ਜੀ ਕੋਈ ਗੱਲ ਨਹੀਂ, ਤੇ ਮੁੜ ਕੇ ਉੱਤੇ ਫਸਲ ਹੀ ਨਾ ਹੋਵੇ। ਜੀ।
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ, ਸ਼ੁਕਰੀਆ।